ਤੈਨੂੰ ਏਦਾਂ ਛੱਡ ਕੇ ਆਈ ਮੈਂ, ਮੈਂ ਤੈਨੂੰ ਏਦਾਂ ਛੱਡ ਕੇ ਆਈ। ਮੈਂ ਤੈਨੂੰ ਏਦਾਂ ਛੱਡ ਕੇ ਆਈ, ਤੈਨੂੰ ਏਦਾਂ ਛੱਡ ਕੇ ਆਈ, ਤੈਨੂੰ ਏਦਾਂ ਨਹੀਂ ਛੱਡ ਕੇ ਆਈ ਮੈਂ। ਵੀ ਨੇੜੇ ਨਹੀਂ ਹੋਵੇ ਗਿਆ। ਹਾਏ, ਹਾਏ, ਮੈਂ ਕੁਝ ਨਹੀਂ ਹੋਵੇ ਗਿਆ।
ਪਾਣੀ ਲਿਆ ਕੇ ਦੇ ਘੁੱਟ।
ਤੁਹਾਡੇ ਬਦਲੇ ਮੈਂ
ਪਾਣੀ ਲਾ, ਪਾਣੀ ਲਿਆ ਕੇ ਦੇ।
ਜ਼ਿਲ੍ਹਾ ਗੁਰਦਾਸਪੁਰ ਦਾ 20 ਸਾਲਾ ਨੌਜਵਾਨ ਭਗਤਬੀਰ ਸਿੰਘ, ਜੋ ਕਿ ਆਪਣੇ ਸੁਨਿਹਰੀ ਭਵਿੱਖ ਦੀ ਭਾਲ 'ਚ ਕੈਨੇਡਾ ਗਿਆ ਸੀ ਅਤੇ ਕੈਨੇਡਾ ਦੇ ਅਲਬਰਟ ਦੇ ਰੈੱਡ ਡੀਅਰ ਵਿੱਚ 21 ਅਪ੍ਰੈਲ 2025 ਨੂੰ ਭਿਆਨਕ ਕਾਰ ਹਾਦਸੇ ਦਾ ਸ਼ਿਕਾਰ ਹੋ ਗਿਆ ਅਤੇ ਕੈਲਗਰੀ ਦੇ ਹਸਪਤਾਲ ਵਿੱਚ ਕਈ ਦਿਨਾਂ ਤੱਕ ਮੌਤ ਨਾਲ ਸੰਘਰਸ਼ ਕਰਦਿਆਂ ਉਸਨੇ ਦਮ ਤੋੜ ਦਿੱਤਾ ਸੀ। ਕਰੀਬ ਇੱਕ ਮਹੀਨਾ ਬੀਤਣ ਤੋਂ ਬਾਅਦ ਅੱਜ ਉਸ ਦੀ ਮ੍ਰਿਤਕ ਦੇਹ ਜੌੜਾ ਛੱਤਰਾ ਵਿੱਚ ਪਹੁੰਚੀ, ਜਿੱਥੇ ਪਰਿਵਾਰਕ ਮੈਂਬਰਾਂ ਦਾ ਮ੍ਰਿਤਕ ਦੀ ਦੇਹ ਵੇਖ ਕੇ ਰੋ ਰੋ ਬੁਰਾ ਹਾਲ ਹੋ ਰਿਹਾ ਸੀ। ਮ੍ਰਿਤਕ ਭਗਤਬੀਰ ਸਿੰਘ ਦੇ ਪਿਤਾ ਦੀ ਕੁਝ ਸਮਾਂ ਪਹਿਲਾਂ ਮੌਤ ਹੋ ਚੁੱਕੀ ਹੈ, ਜੋ ਕਿ ਵਾਟਰ ਸਪਲਾਈ ਵਿੱਚ ਨੌਕਰੀ ਕਰਦਾ ਸੀ। ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਮ੍ਰਿਤਕ ਦੇ ਪਰਿਵਾਰ ਦੀ ਮਦਦ ਕੀਤੀ ਜਾਵੇ।
ਭਾਈ, ਦੱਸ ਦਿਓ ਕੀ ਨਾਂ ਹੈ ਜਿਹਨਾਂ ਦੀ ਡੈਥ ਹੋਈ ਹੈ ਤੇ ਕਿੰਨਾ ਚਿਰ ਹੋਇਆ ਉਹਨਾਂ ਬਾਹਰ ਗਏ?
ਇਹ ਸਾਡਾ ਆਪਣਾ ਬੱਚਾ ਸੀ ਭਗਤਬੀਰ ਸਿੰਘ। ਸਵਾ ਕੁ ਸਾਲ ਹੋਇਆ ਜੀ ਇਹ ਆਪਣੇ ਕੈਨੇਡਾ ਗਿਆ ਸੀ ਤੇ ਕੁਝ ਕੁ ਦਿਨ ਪਹਿਲਾਂ 21, ਪਿਛਲੀ 21 ਨੂੰ ਇਹਦਾ ਐਕਸੀਡੈਂਟ ਹੋ ਗਿਆ, ਕੰਮ ਤੇ ਜਾ ਰਿਹਾ ਸੀ ਤੇ ਕੁਝ ਸਮਾਂ ਜਿਹੜਾ ਵਾ 2-4 ਦਿਨ, 5 ਦਿਨ ਇਹ ਹਸਪੀਟਲ ਜ਼ਿੰਦਗੀ ਨਾਲ ਜੂਝਦਾ ਰਿਹਾ। ਉਸ ਤੋਂ ਬਾਅਦ ਇਹਨਾਂ ਦੀ 27 ਤਰੀਕ ਨੂੰ ਡੈਥ ਹੋ ਗਈ ਆ। ਬੜਾ ਹੀ ਹੋਣਹਾਰ ਤੇ ਨੇਕ ਬੱਚਾ ਸੀ। ਮਾਲਕ ਨੇ ਪਤਾ ਨਹੀਂ ਕਿੱਦਾਂ ਦਾ ਭਾਣਾ ਵਰਤਾਤਾ, ਕਦੀ ਅਸੀਂ ਸੋਚਿਆ ਵੀ ਨਹੀਂ ਵੀ ਐਡੀ ਵਧੀਆ ਰੂਹ ਰੱਬ ਸਾਡੇ ਕੋਲ ਖੋਹ ਕੇ ਲੈ ਜਾਏਗਾ। ਬੜਾ ਨੇਕ ਬੱਚਾ ਸੀ। ਪਿਤਾ ਦੀ ਇਹਨਾਂ ਦੀ ਪਹਿਲਾਂ ਹੀ 2017 ਚ ਡੈਥ ਹੋ ਗਈ ਸੀ, ਜੋ ਕਿ ਵਾਟਰ ਸਪਲਾਈ 'ਚ ਨੌਕਰੀ ਕਰਦੇ ਸੀ। ਸੋ ਇਹ ਕੱਲਾ ਕੱਲਾ ਹੀ ਘਰ ਦਾ ਆਸਰਾ, ਉਹ ਵੀ ਰੱਬ ਨੇ ਖੋਹ ਲਿਆ। ਤੇ ਹੋਰ ਕੀ ਤੁਹਾਨੂੰ ਮੈਂ ਕਹਿ ਸਕਦਾ ਬਸ।
ਕਿੰਨੀ ਉਮਰ ਸੀ ਇਹਨਾਂ ਦੀ?
ਇਹ ਬੱਚਾ 21 ਕੁ ਸਾਲ ਦਾ ਹੈ ਬੇਟਾ।
ਤੇ ਸਟੱਡੀ ਵੀਜ਼ੇ ਤੇ ਗਿਆ ਸੀ ਜਾਂ
ਸਟੱਡੀ ਵੀਜ਼ੇ ਤੇ ਗਿਆ ਸੀ, ਇਹਦੀ ਦਸੰਬਰ ਨੂੰ ਸਟੱਡੀ ਜਿਹੜੀ ਪੂਰੀ ਹੋਣੀ ਹੈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇਹਦੀ ਡੈਥ ਹੋ ਗਈ?
ਇਹ ਕੰਮ ਤੇ ਜਾ ਰਿਹਾ, ਇਹਦੇ ਦੋਸਤਾਂ ਨੇ ਫੋਨ ਕਾਲ ਕੀਤੀ ਵੀ ਇੱਦਾਂ ਇੱਦਾਂ ਭਗਤਬੀਰ ਸਿੰਘ ਦਾ ਐਕਸੀਡੈਂਟ ਹੋ ਗਿਆ, ਇਹਨੂੰ ਕੈਲਗਰੀ ਹਸਪੀਟਲ 'ਚ ਐਡਮਿਟ ਕਰਵਾਇਆ ਗਿਆ। ਸਾਨੂੰ ਉਹਦੇ ਦੋਸਤਾਂ ਨੇ ਦੱਸਿਆ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ?
ਪੰਜਾਬ ਸਰਕਾਰ ਤੋਂ ਇਹੋ ਮੰਗ ਕਰਦੇ ਹਾਂ, ਵੇਖੋ ਬੱਚੇ ਦੀ ਡੈਥ ਹੋਈ ਨੂੰ ਮਹੀਨਾ ਹੋ ਗਿਆ, ਅੱਜ ਮਹੀਨੇ ਤੋਂ ਵੀ ਦਿਨ ਤਾਂ ਟੱਪ ਗਏ ਨੇ। ਸਰਕਾਰਾਂ ਨੂੰ ਉਪਰਾਲਾ ਕਰਨਾ ਚਾਹੀਦਾ, ਜਦੋਂ ਇਦਾਂ ਦੀ ਕੋਈ ਮਿਸ ਹੈਪਨਿੰਗ ਹੁੰਦੀ ਆ, 72 ਘੰਟਿਆਂ 'ਚ ਬੱਚੇ ਦੀ ਡੈੱਡ ਬੋਡੀ ਜਿਹੜੀ ਆ ਆਪਣੇ ਮਾਂ ਪਿਓ ਦੇ ਕੋਲ ਪਹੁੰਚਣੀ ਚਾਹੀਦੀ ਆ। ਔਰ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਵਾਟਰ ਸਪਲਾਈ 'ਚ ਸਰਵਿਸ ਕਰਦੇ ਸੀ, ਇੱਕੋ ਇੱਕ ਬੇਟੀ ਰਹਿ ਗਈ ਆ। ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਉਹਨਾਂ ਦੀ ਬੱਚੀ ਨੂੰ ਜਿਹੜੀ ਆ ਪਿਤਾ ਵਾਲੀ ਨੌਕਰੀ ਦਿੱਤੀ ਜਾਵੇ ਤਾਂ ਕਿ ਘਰ ਦਾ ਗੁਜ਼ਾਰਾ ਚੱਲ ਸਕੇ। ਦੋਵੇਂ ਮਾਵਾਂ ਧੀਆਂ ਹੀ ਰਹਿ ਗਈਆਂ ਨੇ।